ਖਹੇ ਜਿਹੜੇ ਨਾਲ ਐ ਰਿਕਾਰਡ ਮੁੱਢ ਤੋਂ ਈ ਨੀ ਉਹਨਾਂ ਮੰਨੀ ਸਾਡੇ ਪਾਇਰੀ ਵਿੱਚ ਗਏ। ਹੋ ਟੋਜਨਾ ਦਾ ਜੱਟ ਵੀ ਸ਼ਕੀਨ ਮੁੱਢ ਤੋਂ, ਚਾਹੀ ਅੜੀਆਂ ਕਰੇਂਗੀ ਨੀ ਮਲਾਇਆ ਜੂ ਖਿੱਚ ਕੇ। ਟੋਜਨਾ ਦਾ ਜੱਟ ਵੀ ਸ਼ਕੀਨ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਹੈ ਜੀ ਸਾਰਿਆਂ ਦਾ? ਮੈਂ ਤੁਹਾਡਾ ਆਪਣਾ ਰਮਨਦੀਪ ਲੈ ਕੇ ਆਇਆ ਜੀ ਤੁਹਾਡੇ ਲਈ ਇੱਕ ਹੋਰ ਇੰਟਰਸਟਿੰਗ ਤੇ ਨਿਊ ਵੀਡੀਓ ਜੀ। ਸਾਰੇ ਵੀਰਾਂ ਦਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ ਵਿੱਚ ਤੇ ਇੰਨਾ ਪਿਆਰ ਦੇ ਰਹੇ ਹੋ ਵੀਰ, ਤੁਹਾਡਾ ਦਿਲੋਂ ਧੰਨਵਾਦ ਹੈ ਜੀ ਸਾਰਿਆਂ ਦਾ, ਤੇ ਇਸ ਤਰ੍ਹਾਂ ਹੀ ਪਿਆਰ ਕਰਦੇ ਰਹੋ ਜੀ, ਤੁਹਾਡਾ ਆਪਣਾ ਚੈਨਲ ਹੈ। ਤੇ ਅੱਜ ਅਸੀਂ ਲੈ ਕੇ ਆਏ ਤੁਹਾਡੇ ਲਈ ਇੱਕ ਜੀ Farmtrac ਸੱਠ ਤੂੜੀ ਵਾਲੀ ਮਸ਼ੀਨ ਤੇ ਤੂੜੀ ਵਾਲੀ ਟਰਾਲੀ ਹੈ ਵੀਰ ਇੱਕ। ਤੇ ਸਭ ਤੋਂ ਪਹਿਲਾਂ ਗੱਲ ਕਰਦੇ ਜੀ Farmtrac ਸੱਠ ਦੀ, ਦੋ ਹਜ਼ਾਰ ਅੱਠ ਮਾਡਲ ਹੈ ਜੀ, ਤਿੰਨ ਲੱਖ ਤੇ ਦਸ ਹਜ਼ਾਰ ਰੁਪਏ ਦੀ ਡਿਮਾਂਡ ਹੈ ਵੀਰ ਦੀ। ਤੇ ਮੁਕਤਸਰ ਏਰੀਆ ਵੀਰ ਜੀ, ਤੀਹ ਪਰਸੈਂਟ ਪਿਛਲੇ ਟਾਇਰ ਪਏ ਨੇ, ਸੱਤਰ ਪਰਸੈਂਟ ਇਹਦੇ ਅਗਲੇ ਟਾਇਰ ਪਏ ਨੇ। ਕਿਸਾਨ ਵੀਰ ਦਾ ਨੰਬਰ ਹੈ ਜੀ ਬਾਹਠ ਅੱਠ ਸੌ ਸੱਤ ਜ਼ੀਰੋ ਚੁਰੰਜਾ ਚੌਂਹਠ, ਇਹ ਕਿਸਾਨ ਵੀਰ ਦਾ ਨੰਬਰ ਹੈ ਜੀ, ਜਿਹਦੇ ਵਿੱਚ ਕਨੈਕਟ ਕਰਕੇ ਟਰੈਕਟਰ ਖਰੀਦ ਸਕਦੇ ਹੋ ਜੀ। ਹੁੱਡ ਛਾਤਰੀ ਲੱਗੇ ਹੋਏ ਜੀ, ਟਰੈਕਟਰ ਵਿੱਚ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ, ਸਾਰਾ ਕੰਮ ਓਕੇ ਹੈ ਜੀ ਤੇ ਇਹ ਪੂਰਾ ਵਧੀਆ ਟਰੈਕਟਰ ਹੈ ਜੀ। ਤੇ Farmtrac ਸੱਠ ਹੈ ਜੀ, ਦੋ ਹਜ਼ਾਰ ਅੱਠ ਮਾਡਲ ਹੈ, ਤਿੰਨ ਲੱਖ ਤੇ ਦਸ ਹਜ਼ਾਰ ਰੁਪਏ ਦੀ ਡਿਮਾਂਡ ਹੈ ਜੀ, ਮੁਕਤਸਰ ਏਰੀਆ ਹੈ। ਤੀਹ ਪਰਸੈਂਟ ਪਿਛਲੇ ਟਾਇਰ ਪਏ ਹੈ ਜੀ, ਸੱਤਰ ਪਰਸੈਂਟ ਅਗਲੇ ਟਾਇਰ ਹੈ, ਹੁੱਡ ਛਾਤਰੀ ਲੱਗੀ ਹੋਈ ਹੈ ਜੀ, ਕੰਡੀਸ਼ਨ ਤੁਹਾਡੇ ਸਾਹਮਣੇ ਜੀ। ਆ ਵਧੀਆ ਟਰੈਕਟਰ ਪਿਆ ਜੀ, ਇੰਜਨ ਗੇਅਰ ਪੰਪ ਸਾਰਾ ਕੰਮ ਹੋਇਆ ਹੋਇਆ ਜੀ। ਕਿਸਾਨ ਵੀਰ ਦਾ ਨੰਬਰ ਹੈਗਾ ਜੀ ਬਾਹਠ ਅੱਠ ਸੌ ਸੱਤ ਤੇ ਜ਼ੀਰੋ ਚੁਰੰਜਾ ਚੌਂਹਠ ਵੀਰ ਦਾ ਨੰਬਰ ਹੈ ਜੀ, ਜਿਹਦੇ ਕਨੈਕਟ ਕਰਕੇ ਤੁਸੀਂ ਇਹ ਟਰੈਕਟਰ ਲੈ ਸਕਦੇ ਹੋ ਜੀ। ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ ਜੀ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਲੱਗਦੀਆਂ ਨੇ। ਤੇ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਜਿਹੜੇ ਵੀਰਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਜੀ, ਥੱਲੇ ਲਾਲ ਰੰਗ ਦਾ ਬਟਨ ਹੈ ਜੀ, ਉਹਨੂੰ ਦੱਬ ਕੇ ਤੁਸੀਂ ਸਾਡੇ ਚੈਨਲ ਨਾਲ ਜੁੜ ਜਾਓ ਜੀ, ਨਾਲ ਹੀ ਘੰਟੀ ਦਾ ਬਟਨ ਉਹਨੂੰ ਦੱਬ ਲਿਓ। ਉਸ ਤੋਂ ਬਾਅਦ ਅਸੀਂ ਜਿਹੜੀ ਵੀ ਵੀਡੀਓ ਪਾਵਾਂਗੇ ਜੀ, ਤੁਹਾਡੇ ਮੋਬਾਈਲ ਤੇ ਉਹਦਾ ਮੈਸੇਜ ਚਲਿਆ ਜਾਇਆ ਕਰੂਗਾ ਜੀ, ਤੇ ਤੁਸੀਂ ਉਹ ਵੀਡੀਓ ਜ਼ਰੂਰ ਦੇਖ ਸਕਦੇ ਹੋ ਜੀ ਸਾਰਿਆਂ ਨਾਲੋਂ ਪਹਿਲਾਂ। ਇਸ ਕਰਕੇ ਜੀ ਲਾਲ ਰੰਗ ਦੇ ਬਟਨ ਨੂੰ ਦਬਾ ਕੇ ਸਾਡੇ ਚੈਨਲ ਨਾਲ ਜੁੜ ਜਾਓ ਜੀ, ਸਾਰੇ ਵੀਰਾਂ ਨੂੰ ਬੇਨਤੀ ਹੈ ਜੀ। ਜਿਹੜੇ ਮੇਰੇ ਵੀਰ ਚੈਨਲ ਨਾਲ ਜੁੜ ਚੁੱਕੇ ਨੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਤੇ ਅੱਗੇ ਦੇਖ ਲਓ ਵੀਰ ਜੀ, ਤੂੜੀ ਵਾਲੀ ਮਸ਼ੀਨ ਦੋ ਹਜ਼ਾਰ ਸਤਾਰਾਂ ਮਾਡਲ ਹੈ ਤੇ ਦੋ ਲੱਖ ਤੇ ਪੱਚੀ ਹਜ਼ਾਰ ਰੁਪਏ ਦੀ ਡਿਮਾਂਡ ਹੈ ਵੀਰ ਜੀ। ਦਸ਼ਮੇਸ਼ ਵਾਲਿਆਂ ਦੀ ਤੂੜੀ ਵਾਲੀ ਮਸ਼ੀਨ ਹੈ ਜੀ, ਦੋ ਹਜ਼ਾਰ ਸਤਾਰਾਂ ਮਾਡਲ, ਦੋ ਲੱਖ ਤੇ ਪੱਚੀ ਹਜ਼ਾਰ ਰੁਪਏ ਦੀ ਡਿਮਾਂਡ ਹੈ ਜੀ, ਗੁਰਦਾਸਪੁਰ ਏਰੀਆ ਜੀ, ਅੱਸੀ ਪਰਸੈਂਟ ਟਾਇਰਾਂ ਦੀ ਕੰਡੀਸ਼ਨ ਪਈ ਹੈ ਜੀ। ਕਿਸਾਨ ਵੀਰ ਦਾ ਨੰਬਰ ਹੈ ਜਿਹੜਾ ਜੀ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ ਖੱਟੇ ਅੱਖਰਾਂ ਦੇ ਵਿੱਚ, ਅਠਾਨਵੇਂ ਸੱਤ ਸੌ ਪੈਂਹਠ ਤੇ ਪਚਾਨਵੇਂ ਇੱਕ ਸੌ ਅਠੱਤਰ ਵੀਰ ਦਾ ਨੰਬਰ ਹੈ ਜੀ, ਅਠਾਨਵੇਂ ਸੱਤ ਸੌ ਪੈਂਹਠ ਪਚਾਨਵੇਂ ਇੱਕ ਸੌ ਅਠੱਤਰ। ਤੂੜੀ ਵਾਲੀ ਮਸ਼ੀਨ ਹੈ ਜੀ, ਦੋ ਹਜ਼ਾਰ ਸਤਾਰਾਂ ਮਾਡਲ ਦਸ਼ਮੇਸ਼ ਵਾਲਿਆਂ ਦੀ, ਦੋ ਲੱਖ ਤੇ ਪੱਚੀ ਹਜ਼ਾਰ ਰੁਪਇਆ ਰੇਟ ਹੈ ਜੀ, ਗੁਰਦਾਸਪੁਰ ਏਰੀਆ, ਅੱਸੀ ਪਰਸੈਂਟ ਵੀ ਟਾਇਰਾਂ ਦੀ ਕੰਡੀਸ਼ਨ ਹੈ ਜੀ। ਜੇਕਰ ਤੁਸੀਂ ਵੀ ਕੋਈ ਆਪਣਾ ਖੇਤੀ ਦਾ ਸੰਦ, ਟਰਾਲੀ, ਟਰੈਕਟਰ, ਕੁਛ ਵੀ ਖੇਤੀ ਦੇ ਰਿਲੇਟਡ ਕੋਈ ਵੀ ਸੰਦ ਵੇਚਣਾ ਚਾਹੁੰਦੇ ਜੀ, ਤਾਂ ਸੰਦ ਵੇਚਣ ਦੇ ਲਈ ਜੀ ਤੁਸੀਂ ਆਪਦੇ ਸੰਦ ਦੀਆਂ ਪੰਜ ਤੋਂ ਸੱਤ ਫੋਟੋਆਂ ਤੇ ਜਿਹੜੀ ਜਾਣਕਾਰੀ ਵੀਡੀਓ ਦੇ ਵਿੱਚ ਲਿਖੀ ਹੋਈ ਹੈ ਜੀ, ਇਹ ਲਿਖ ਕੇ, ਜਾਣੀ ਕਿ ਟਰੈਕਟਰ ਕਿਹੜਾ ਜੀ, ਮਾਡਲ ਕਿੰਨਾ ਹੈ, ਪ੍ਰਾਈਸ, ਏਰੀਆ, ਟਾਇਰ ਤੇ ਇੱਕ ਫੋਨ ਨੰਬਰ, ਇਹ ਸਭ ਕੁਝ ਲਿਖ ਕੇ ਤੁਸੀਂ ਮੇਰੇ WhatsApp number ਤੇ ਭੇਜ ਦਿਓ ਜੀ। ਮੇਰਾ WhatsApp number note ਕਰ ਲੈਣ ਜੀ, ਸਾਰੇ ਵੀਰ। ਮੇਰਾ WhatsApp number ਹੈਗਾ ਜੀ ਅਠਾਸੀ ਤਿੰਨ ਸੌ ਛਿਹੱਤਰ ਪੈਂਹਠ ਨੌ ਸੌ ਸਤਾਸੀ, ਜਿਹੜਾ ਕਿ ਥੱਲੇ ਚਿੱਟੀ ਪੱਟੀ ਦੇ ਵਿੱਚ ਬਾਰ-ਬਾਰ ਵੀ ਆ ਰਿਹਾ। ਅਠਾਸੀ ਤਿੰਨ ਸੌ ਛਿਹੱਤਰ ਪੈਂਹਠ ਨੌ ਸੌ ਸਤਾਸੀ ਮੇਰਾ WhatsApp number ਹੈ ਜੀ। ਇਹ 'ਤੇ ਤੁਸੀਂ ਐਡ ਸੈਂਡ ਕਰ ਸਕਦੇ ਹੋ। ਤੁਹਾਡੀ ਐਡ ਅਸੀਂ ਬਿਲਕੁਲ ਫ੍ਰੀ ਦੇ ਵਿੱਚ ਜੀ, ਕਿਸੇ ਤਰ੍ਹਾਂ ਦਾ ਕੋਈ ਖਰਚਾ ਨਹੀਂ ਜੀ ਐਡ ਲਵਾਉਣ ਦਾ, ਨਾ ਹੀ ਕਿਸੇ ਤਰ੍ਹਾਂ ਦਾ ਕੋਈ ਸਾਡੇ ਚੈਨਲ ਦਾ ਕਮਿਸ਼ਨ ਹੈ ਜੀ। ਇਹ ਸਭ ਕੁਝ ਫ੍ਰੀ ਕੀਤਾ ਜਾਂਦਾ ਜੀ। ਕਿਸਾਨ ਵੀਰ ਦਾ ਖੁਦ ਦਾ ਨੰਬਰ ਦਿੱਤਾ ਜਾਂਦਾ ਜੀ, ਜਿਹਦੇ ਉੱਤੇ ਕਨੈਕਟ ਕਰਕੇ ਸਾਰੇ ਵੀਰ ਆਪਦੀ ਡੀਲ ਕੰਪਲੀਟ ਕਰਦੇ ਨੇ। ਤੇ ਵੀਰ, ਇਹ ਜਿੰਨੇ ਵੀ ਆਪਾਂ ਪ੍ਰਾਈਜ਼ ਲਿਖਦੇ ਆ ਵੀਡੀਓ ਦੇ ਵਿੱਚ, ਇਹ ਲਾਸਟ ਪ੍ਰਾਈਜ਼ ਨਹੀਂ ਹੁੰਦਾ, ਇਹ ਵੀਰ ਟੈਂਪਰੇਰੀ ਪ੍ਰਾਈਜ਼ ਹੁੰਦਾ ਇੱਕ ਤਰ੍ਹਾਂ ਦਾ ਵੀਰ ਨੇ ਰੱਖਿਆ ਹੋਇਆ, ਤੇ ਇਹਦੇ ਵਿੱਚ ਬਹੁਤ ਮਤਲਬ ਕਿ ਘਾਟਾ ਹੋ ਜਾਂਦਾ ਜੀ, ਇਹਦੇ ਵਿੱਚੋਂ ਬਹੁਤ ਰੇਟ ਘੱਟ ਜਾਂਦਾ ਜੀ। ਮੌਕੇ ਤੇ ਤੁਸੀਂ ਰੇਟ ਘੱਟ ਵੱਧ ਹੋ ਜਾਂਦਾ ਜੀ, ਤੇ ਉਹ ਕਰ ਸਕਦੇ ਹੋ ਜੀ। ਅੱਗੇ ਦੇਖ ਰਹੇ ਹੋ ਟਰਾਲੀ, ਦੋ ਹਜ਼ਾਰ ਚਾਰ ਮਾਡਲ ਹੈ ਜੀ, ਜਾਲੀ ਐਂਡ ਬਿੱਡ ਵੀਰ ਜੀ ਨਾਲ ਹੈ। ਤੂੜੀ ਵਾਲੀ ਟਰਾਲੀ ਹੈ, ਜਾਲੀ ਵੀ ਹੈ ਨਾਲ ਤੇ ਬਿੱਡ ਵੀ ਹੈ। ਦੋ ਹਜ਼ਾਰ ਚਾਰ ਮਾਡਲ ਤੇ ਬਾਹਠ ਹਜ਼ਾਰ ਰੁਪਈਆ ਵੀਰ ਨੇ ਇਹਦੀ ਡਿਮਾਂਡ ਰੱਖੀ ਹੈ ਜੀ। ਬਾਹਠ ਹਜ਼ਾਰ ਰੁਪਈਆ ਕਿਸਾਨ ਵੀਰ ਨੇ ਰੇਟ ਮੰਗਿਆ ਜੀ। ਤੇ ਬਠਿੰਡਾ ਵੀਰ ਇਹਨਾਂ ਦਾ ਏਰੀਆ, ਵੀਹ ਪਰਸੈਂਟ ਟਾਇਰਾਂ ਦੀ ਕੰਡੀਸ਼ਨ ਪਈ ਹੈ ਜੀ। ਕਿਸਾਨ ਵੀਰ ਦਾ ਨੰਬਰ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ ਜੀ, ਛਿਆਨਵੇਂ ਚਾਰ ਸੌ ਸਤਾਹਠ ਜ਼ੀਰੋ ਤਰੇਹਠ ਸਤਾਈ ਵੀਰ ਦਾ ਨੰਬਰ ਹੈ ਜੀ। ਤੇ ਵਿਦਆਊਟ ਜੈਕ ਸਿੰਗਲ ਟਾਇਰੀ ਟਰਾਲੀ ਹੈ ਜੀ ਇਹ ਟਰਾਲੀ, ਤੇ ਦੋ ਹਜ਼ਾਰ ਚਾਰ ਮਾਡਲ, ਜਾਲੀ ਹੈ ਜੀ ਨਾਲ ਤੇ ਇੱਕ ਬੈੱਡ ਹੈ ਜੀ ਨਾਲ, ਤੇ ਬਾਹਠ ਹਜ਼ਾਰ ਰੁਪਈਆ ਪ੍ਰਾਈਸ ਹੈ ਜੀ। ਬਠਿੰਡਾ ਏਰੀਆ, ਵੀਹ ਪਰਸੈਂਟ ਟਾਇਰਾਂ ਦੀ ਕੰਡੀਸ਼ਨ ਹੈ। ਖੱਟੇ ਅੱਖਰਾਂ ਦੇ ਵਿੱਚ ਵੀਰ ਦਾ ਨੰਬਰ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ ਜੀ। ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਥੱਲੇ ਇੱਕ ਤੀਰ ਦਾ ਬਟਨ ਹੋਊਗਾ ਜੀ, ਉਹਨੂੰ ਦੱਬ ਕੇ ਤੁਸੀਂ ਵੀਡੀਓ ਨੂੰ ਸ਼ੇਅਰ ਕਰ ਸਕਦੇ ਹੋ। ਸਾਡੀ ਵੀਡੀਓ ਤੁਸੀਂ WhatsApp ਗਰੁੱਪਾਂ ਤੇ ਜੀ, Facebook ਤੇ ਸ਼ੇਅਰ ਕਰ ਦਿਓ, ਤਾਂ ਕਿ ਹੋਰ ਵੀ ਕਿਸਾਨ ਵੀਰ ਆਪਣੇ ਚੈਨਲ ਨਾਲ ਜੁੜ ਸਕਣ ਜੀ ਤੇ ਉਹ ਫਾਇਦਾ ਲੈ ਸਕਣ ਆਪਣੇ ਇਸ ਚੈਨਲ ਦਾ। ਤੇ ਜਿਹੜੇ ਮੇਰੇ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਜੀ, ਸਾਡੇ ਚੈਨਲ ਨਾਲ ਹਜੇ ਜੁੜੇ ਨਹੀਂ ਹੈਗੇ ਜੀ, ਤਾਂ ਉਹ ਥੱਲੇ ਲਾਲ ਰੰਗ ਦਾ ਬਟਨ ਹੋਊਗਾ ਜੀ, ਉਹਨੂੰ ਦੱਬ ਕੇ ਸਾਡੇ ਚੈਨਲ ਨਾਲ ਤੁਸੀਂ ਪੱਕੇ ਤੌਰ ਤੇ ਜੁੜ ਸਕਦੇ ਹੋ। ਨਾਲ ਹੀ ਲਾਲ ਰੰਗ ਦਾ ਬਟਨ ਦੱਬ ਕੇ ਘੰਟੀ ਦਾ ਬਟਨ ਆਊ ਜੀ, ਉਹਨੂੰ ਦੱਬ ਲਿਓ। ਉਹਨੂੰ ਦੱਬ ਕੇ ਤੁਸੀਂ ਜੇ ਰੱਖੋਗੇ ਜੀ, ਤਾਂ ਤੁਹਾਡੇ ਕੋਲੇ ਸਾਡੀ ਜਿਹੜੀ ਵੀ ਵੀਡੀਓ ਪਾਇਆ ਕਰਾਂਗੇ, ਨਾਲ ਦੀ ਨਾਲ ਤੁਹਾਡੇ ਕੋਲ ਉਹਦਾ ਮੈਸੇਜ ਚਲਿਆ ਜਾਇਆ ਕਰੂਗਾ ਜੀ। ਅੱਗੇ ਤੁਸੀਂ ਦੇਖ ਰਹੇ ਹੋ ਵੀਰ ਜੀ ਟਰਾਲੀ, ਪੁਰਾਣੀ ਟਰਾਲੀ ਹੈ ਵੀਰ ਜੀ, ਪਚੱਤਰ ਹਜ਼ਾਰ ਰੁਪਏ ਦਾ ਪ੍ਰਾਈਸ ਹੈ ਜੀ। ਏਰੀਆ ਵੀਰ ਮੋਗਾ ਇਹਨਾਂ ਦਾ। ਟਰਾਲੀ ਹੈ ਜੀ ਪੁਰਾਣੀ ਟਰਾਲੀ, ਪਚੱਤਰ ਹਜ਼ਾਰ ਰੁਪਏ ਪ੍ਰਾਈਸ, ਏਰੀਆ ਮੋਗਾ ਜੀ। ਸੱਤਰ ਪਰਸੈਂਟ ਵੀਰ ਇਹਦੇ ਟਾਇਰਾਂ ਦੀ ਕੰਡੀਸ਼ਨ ਪਈ ਹੈ, ਸੱਤਰ ਪਰਸੈਂਟ ਸਿੰਗਲ ਟਾਇਰੀ ਟਰਾਲੀ ਹੈ। ਕਿਸਾਨ ਵੀਰ ਦਾ ਨੰਬਰ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ ਜੀ, ਚੁਰਾਸੀ ਦੋ ਚੁਹੱਤਰ ਅੱਸੀ ਅੱਠ ਸੌ ਪੈਂਹਠ ਵੀਰ ਦਾ ਨੰਬਰ ਹੈ ਜੀ। ਕੰਡੀਸ਼ਨ ਤੁਹਾਡੇ ਸਾਹਮਣੇ ਹੈ, ਵੀਰ ਨੇ ਇਹਦੀ ਵੀਡੀਓ ਬਣਾ ਕੇ ਭੇਜੀ ਹੋਈ ਹੈ ਤੇ ਤੁਸੀਂ ਦੇਖ ਰਹੇ ਹੋ ਜੀ, ਬਹੁਤ ਵਧੀਆ ਕੰਡੀਸ਼ਨ ਦੀ ਟਰਾਲੀ ਹੈ ਵੀਰ। ਟਰਾਲੀ ਓਲਡ ਹੈ, ਪਚੱਤਰ ਹਜ਼ਾਰ ਰੁਪਈਆ ਪ੍ਰਾਈਸ ਹੈ ਜੀ, ਮੋਗਾ ਇਹਨਾਂ ਦਾ ਏਰੀਆ, ਸੱਤਰ ਪਰਸੈਂਟ ਟਾਇਰਾਂ ਦੀ ਕੰਡੀਸ਼ਨ ਹੈ ਜੀ। ਤੇ ਅੱਜ ਦੀ ਵੀਡੀਓ ਸਿਰਫ ਇੰਨਾ ਹੀ ਵੀਰ ਜੀ। ਮੈਂ ਇੰਟਰਸਟਿੰਗ ਨਿਊ ਵੀਡੀਓ ਲੈ ਕੇ ਜਲਦੀ ਤੁਹਾਡੇ ਨਾਲ ਫੇਰ ਮੁਲਾਕਾਤ ਹੋਊ ਜੀ। ਤਬ ਤੱਕ ਲਈ ਰੱਬ ਰਾਖਾ।